ਮੈਂ ਨਾ ਆਪਣੀ ਕੁੜੀ ਨੂੰ ਫੋਨ ਕਰਾਂ, ਜਦੋਂ ਦਾ ਵਿਆਹ ਆਇਆ ਹੈ, ਉਹ ਬਹੁਤ ਘੱਟ ਆਉਂਦੀ ਪਈ ਹੈ। ਹੈਲੋ, ਹਾਂ ਸਲੋਨੀ, ਕੀ ਹਾਲ ਹੈ ਬੇਟਾ? ਠੀਕ ਹੈ। ਕੀ ਗੱਲ, ਛੁੱਟੀਆਂ ਹੋਈਆਂ ਸੀ ਬੱਚਿਆਂ ਨੂੰ, ਤੂੰ ਆ ਜਾਣਾ ਸੀ। ਦੇਖ ਲੈ, ਜਦੋਂ ਦਾ ਤੇਰੇ ਭਰਾ ਦਾ ਵਿਆਹ ਹੋਇਆ, ਤੂੰ ਇੱਕ ਵਾਰੀ ਨਹੀਂ ਆਈ। ਆਹੋ, ਉਦੋਂ ਰਾਤ ਨੂੰ ਆਈ ਆ, ਨਾਲ ਹੀ ਤੂੰ ਚਲੀ ਗਈ ਆ। ਚਲ ਆ ਜੀ ਬੱਚਿਆਂ ਨੂੰ ਲੈ ਕੇ। ਅੱਛਾ, ਘੁੰਮਣ ਫਿਰਨ ਗਈ ਹੈ ਤੇ ਫੋਨ ਤੇ ਕਰਨਾ ਸੀ ਕਮ ਸੇ ਕਮ ਮੈਨੂੰ। ਚੱਲ ਠੀਕ ਆ, ਆ ਜੀ ਫਿਰ।
ਕਿਹਨਾਂ ਨਾਲ ਗੱਲ ਕਰਦੇ ਮੰਮਾ, ਦੀਦੀ ਨਾਲ?
ਹਾਂ, ਤੇਰੀ ਦੀਦੀ ਨਾਲ ਗੱਲ ਕਰਦੀ ਪਈ ਸੀ ਤੇ ਮੈਂ ਕਿਹਾ ਜਦੋਂ ਦਾ ਵਿਆਹ ਹੋਇਆ ਆਈ ਨਹੀਂ ਉਹ।
ਅੱਛਾ ਠੀਕ।
ਤੇ ਮੈਂ ਕਿਹਾ, ਹਾਂ, ਮੈਂ ਕਿਹਾ ਛੁੱਟੀਆਂ ਆਈਆਂ ਤੇ ਚੱਲ ਰਹਿ ਲੈਂਦੀ ਆ ਕੇ ਦੋ ਦਿਨ।
ਹਾਂਜੀ ਹਾਂਜੀ, ਬੜਾ ਟਾਈਮ ਹੋ ਗਿਆ। ਹਾਂਜੀ ਹਾਂਜੀ।
ਹੋਰ ਤੂੰ ਸੁਣਾ?
ਬਸ ਉਧਰ ਦੇਖੋ, ਸੂਟ ਕਿੱਦਾਂ ਦਾ ਲੱਗਦਾ ਪਿਆ?
ਸੂਟ ਬਹੁਤ ਸੋਹਣਾ ਹੈ, ਕੋਈ ਕਹਿਣ ਵਾਲੀ ਗੱਲ? ਤੂੰ ਹੈ ਹੈ ਹੀ ਏਡੀ ਸੋਹਣੀ ਹੈ ਤੇ ਤੈਨੂੰ ਸੂਟ ਸੋਹਣਾ ਹੀ ਲੱਗਣਾ ਵਾ।
ਮੈਂ ਕਿਹਾ ਪੁੱਛਦੀ ਮੰਮਾ ਨੂੰ, ਸੋਹਣਾ ਲੱਗਦਾ ਪਿਆ।
ਬਹੁਤ ਵਧੀਆ, ਬਹੁਤ ਵਧੀਆ ਲੱਗਦਾ ਵਾ। ਤੇ ਤੇਰੀ ਵੱਡੀ ਦੀਦੀ ਕਿੱਧਰ ਹੈ?
ਕਿਚਨ ਚ ਹੋਣੇ ਆ, ਚਾਏ ਵਗੈਰਾ ਬਣਾਉਂਦੇ ਹੁੰਦੇ ਆ।
ਅੱਛਾ ਅੱਛਾ, ਚਾਹ ਪੀਣੀ ਸੀ ਤੂੰ ਅਜੇ?
ਨਹੀਂ, ਕਹਿੰਦੇ ਚੱਲ ਥੋੜੀ ਜਿਹੀ ਬਣਾ ਲੈਂਦੇ ਆ।
ਚਲੋ ਕੋਈ ਗੱਲ।
ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਕੀ ਕਰਨੀ ਪੁੱਤਰ ਗੱਲ?
ਮੈਂ ਨਾ ਹੁਣ ਬੋਰ ਹੋ ਗਈ ਆ, ਮੈਨੂੰ ਕਿਚਨ ਦਾ ਕੰਮ ਥੋੜਾ ਬਹੁਤਾ ਦੱਸੋ, ਮੈਂ ਕਰਿਆ ਕਰਾਂ।
ਤੂੰ ਸ਼ੁਦੈਣ ਹੈ ਬੇਟਾ, ਤੇਰੇ ਘੁੰਮਣ ਫਿਰਨ ਦੇ ਦਿਨ ਆ ਹਜੇ, ਹਜੇ ਵਿਆਹ ਨੂੰ ਟਾਈਮ ਕਿੰਨਾ ਕੁ ਹੋਇਆ ਵਾ?
ਕਿਉਂ, ਕੀ ਹੈ?
ਤੇ ਜਿਹੜਾ ਤੂੰ ਕਿਚਨ 'ਚ ਕੰਮ ਕਰਨਾ, ਵੱਡੇ ਦੀਦੀ ਹੈਗੇ ਆ ਨਾ, ਉਹ ਆਪੇ ਕਰ ਲੈਣਗੇ।
ਨਹੀਂ, ਉਹ ਤੇ ਹੈ, ਪਰ ਇਕੱਲੇ ਲੱਗੇ ਰਹਿੰਦੇ ਨਾ, ਮੈਨੂੰ ਹੁੰਦਾ ਕਿ ਚੱਲ ਮੈਂ ਥੋੜੀ ਜਿਹੀ ਹੈਲਪ ਕਰਾ ਦਾਂ।
ਕੋਈ ਗੱਲ ਨੀ, ਜਦੋਂ ਮੈਂ ਲਵਾਉਣਾ ਹੋਏਗਾ ਤੈਨੂੰ ਮੈਂ ਆਪੇ ਲਗਵਾ ਦਾਂਗੀ।
ਹਾਂ ਹਾਂ, ਉਹਦੇ ਤੇ ਮਹਾਰਾਣੀ ਦੇ ਘੁੰਮਣ ਫਿਰਨ ਦੇ ਦਿਨ ਆ, ਤੇ ਮੇਰੇ ਮੇਰੇ ਬਸ ਘੁੰਮਣ ਫਿਰਨ ਦੇ ਦਿਨ ਇਸ ਤਰ੍ਹਾਂ ਵਾ ਕਿ ਰਸੋਈ 'ਚ ਘੁੰਮ ਲਿਆ, ਰਸੋਈ ਤੋਂ ਵਿਹਲੇ ਹੋਏ ਕੱਪੜਿਆਂ ਵੱਲ ਘੁੰਮ ਲਿਆ, ਕੱਪੜਿਆਂ ਤੋਂ ਵਿਹਲੇ ਹੋਏ ਕੀ ਕਹਿੰਦੇ ਹੋਰ ਕੀ ਰਹਿ ਗਿਆ, ਅਹ ਰੋਟੀਆਂ, ਚੁੱਲ੍ਹਾ ਚੌਖਾ, ਕਦੀ ਆਹ ਬਣਾ ਦੇ, ਕਦੀ ਉਹ ਬਣਾ ਦੇ। ਮੈਂ ਤੇ ਬਸ ਇਸ ਘਰ ਦੇ ਵਿੱਚ ਹੀ ਘੁੰਮਦੀ ਰਹਿੰਦੀ ਆ ਤੇ ਉਹਨੂੰ ਕਿਸ ਤਰ੍ਹਾਂ ਹੈ ਕਹਿੰਦੇ ਘੁੰਮਣ ਫਿਰਨ ਦੇ ਦਿਨ ਆ, ਹਜੇ ਤੂੰ ਬਹਿ ਜਾ। ਦੱਸ, ਜਦੋਂ ਮੈਂ ਵਿਆਹੀ ਆਈ ਸੀ, ਮੈਨੂੰ ਤੇ ਇਹਨਾਂ ਨੇ ਕਹਿੰਦੇ ਸੀ, ਪੁੱਤ ਗਿਆਰਾਂ ਦਿਨ ਹੋ ਗਏ ਆ, ਤੂੰ ਇਤਨਾ ਕਰ ਕੜਛੀ ਨੂੰ ਹੱਥ ਲਾ ਦੇ। ਉਦੋਂ ਦਾ ਕੜਛੀ ਨੂੰ ਹੱਥ ਲਾਇਆ, ਅੱਜ ਤੱਕ ਮੇਰੇ ਹੱਥ ਦੇ ਵਿੱਚ ਕੜਛੀਆਂ ਇਹਨਾਂ ਨੇ ਫੜਾ ਛੱਡੀਆਂ। ਕਿੱਡੀਆਂ ਚਲਾਕਾਂ ਹੀ ਦੋਵੇਂ ਸੱਸ ਨੂੰਹਾਂ ਆਈਆਂ ਵੱਡੀਆਂ।
ਮੰਮੀ, ਮੈਂ ਤਾਂ ਏਦਾਂ ਪਾਗਲ ਹੋ ਜਾਂਗੀ।
ਕਿਉਂ ਪਾਗਲ ਕਿਉਂ ਹੋ ਜਾਣਾ ਤੂੰ?
ਸਾਰਾ ਦਿਨ ਵਿਹਲੀ ਬਹਿ ਬਹਿ ਕੇ ਮੈਂ ਤੇ ਬੋਰ ਹੋ ਜੰਨੀ ਆ।
ਕੋਈ ਬੋਰ ਵਾਲੀ ਗੱਲ ਨੀ, ਤੂੰ ਮੋਬਾਈਲ ਦੇ ਨਾਲ ਗੇਮ ਖੇਡਿਆ ਕਰ।
ਮੋਬਾਇਲ ਵੀ ਕਿੰਨਾ ਕੁ ਚਲਾਵਾਂ।
ਲੈ, ਅਰੇ ਚ ਕਿਹੜੀ ਗੱਲ, ਸਾਰੀ ਉਮਰ ਪੁੱਤਰ ਕੰਮ ਹੀ ਕਰਨੇ ਆ, ਇਹੀ ਦੋ ਤਿੰਨ ਮਹੀਨੇ ਐਸ਼ ਲੈਣ ਦੇ ਆ।
ਹਾਂਜੀ।
ਤੇ ਕੋਈ ਗੱਲ ਨਹੀਂ, ਮੈਂ ਗੱਲ ਕਰਕੇ ਨਾ ਕਿਰਨ ਨੂੰ ਬ- ਬੁਲਾਨੀ ਆ ਤੇ ਫਿਰ ਤੁਸੀਂ ਦੋਨੇ ਭੈਣਾਂ ਰਲ ਕੇ ਕੰਮ ਕਰ ਲੈਣਾ ਕਰਨਾ, ਕੋਈ ਉਹੋ ਜਿਹੀ ਗੱਲ ਨਹੀਂ।
ਮੰਮੀ, ਅਸਲ 'ਚ ਗੱਲ ਪਤਾ ਕੀ ਏ, ਮੈਂ ਪੇਕੇ ਘਰ ਸਾਰਾ ਕੰਮ ਕਰਦੀ ਸੀ, ਇਸ ਕਰਕੇ ਮੈਨੂੰ ਸਵੇਰੇ ਜਲਦੀ ਉੱਠਣ ਦੀ ਨਾ ਆਦਤ ਹੋਈ ਏ।
ਮੇਰੀ ਗੱਲ ਸੁਣ ਪੁੱਤਰ, ਤੂੰ ਪੇਕੇ ਘਰ ਕੰਮ ਕਰਦੀ ਸੀ ਨਾ, ਇੱਥੇ ਜੇ ਕੰਮ ਨਹੀਂ ਕਰਨਾ।
ਹਾਂਜੀ।
ਮੈਂ ਜੋ ਬੈਠੀ ਹੋਈ ਹਾਂ, ਤੇਰੀ ਦੀਦੀ ਜੋ ਹੋਈ ਹੈ। ਦੇਖ ਹਜੇ ਸੋਹਣੇ ਸੋਹਣੇ ਹੱਥ ਨੇ ਪਾਸ਼ ਲੱਗੀ, ਵੇਖ ਤੇ ਮਹਿੰਦੀ ਵੀ ਲੱਥ ਗਈ, ਦੁਬਾਰਾ ਫੇਰ ਮਹਿੰਦੀ ਲਗਵਾ। ਕੂਲੇ ਕੂਲੇ ਹੱਥ ਹੈ, ਤੂੰ ਭਾਂਡੇ ਮਾਂਜਦੀ ਸੋਹਣੀ ਲੱਗੇਂਗੀ। ਨਾਲੇ ਨਾ ਮੇਰੀ ਗੱਲ ਸੁਣ, ਤੂੰ ਨਾ ਆਪਣੇ ਘਰ ਵਾਲੇ ਕੋਲ ਵਿਆਹ ਕਰ ਬਹੁਤਾ।
ਠੀਕ।
ਹਾਂ, ਜਿੰਨਾ ਟਾਈਮ ਕੱਢੇਂਗੀ ਨਾ ਆਪਣੇ ਘਰ ਵਾਲੇ ਨਾਲ, ਉਹੀ ਚੰਗਾ ਹੁੰਦਾ। ਤੁਹਾਡਾ ਇਹੀ ਟਾਈਮ ਹੈ ਇੱਕ ਦੂਜੇ ਨੂੰ ਸਮਝਣ ਦਾ। ਕੰਮ ਤੇ ਸਾਰੀ ਉਮਰ ਕਰਨੇ ਤੁਸੀਂ ਘਰਾਂ ਦੇ। ਨਾਲੇ ਜੇ ਵੱਡੇ ਬੈਠੇ ਹੋਏ ਆ ਨਾ, ਮੈਂ ਵੀ ਐ, ਤੇਰੇ ਦੀਦੀ ਵੀ ਐ, ਅਸੀਂ ਦੋਨਾਂ ਨੇ ਆਪੇ ਕੰਮ ਕਰ ਲੈਣਾ ਕਰਨਾ।
ਹਾਂਜੀ।
ਤੁਸੀਂ ਬਸ ਖੁਸ਼ ਰਹੋ, ਘੁੰਮੋ ਫਿਰੋ, ਨਾਲੇ ਮੂਵੀ ਮਾਵੀ ਦੇਖੋ ਜਾ ਕੇ, ਆਪੇ ਟਾਈਮ ਪਾਸ ਹੋ ਜਾਂਦਾ ਵਾ। ਤੇ ਰਾਤ ਦੀ ਰੋਟੀ ਭਾਵੇਂ ਤੁਸੀਂ ਬਾਹਰੋਂ ਖਾਣਾ, ਇਹਦੇ 'ਚ ਕਿਹੜੀ ਗੱਲ ਹੈ?
ਠੀਕ ਹੈ।
ਠੀਕ ਹੈ, ਤੁਸੀਂ ਜਾਓ।
ਹਾਂਜੀ।
ਦੱਸ ਕਿੱਡੇ ਨੂੰ ਕੰਮ ਦਾ ਪਿਆ, ਕੰਮ ਕਰ ਲਾਂ, ਕੰਮ ਕਰ ਲਾਂ, ਸਾਰੀ ਉਮਰ ਘਰ ਦੇ ਕੰਮ ਹੀ ਕਰਨੇ ਆ। ਨਾਲੇ ਅਸੀਂ ਸਿਆਣੇ ਬੈਠੇ ਹੋਏ ਆ ਤੇ ਬੱਚਿਆਂ ਨੂੰ ਕੀ ਲੋੜ ਹੈ ਕੰਮ ਕਰਨ ਦੀ? ਨਾਲੇ ਮੇਰੀ ਕਿਰਨ ਸਾਰਾ ਕੰਮ ਕਰ ਲੈਂਦੀ ਘਰ ਦਾ, ਉਹਨੇ ਨੂੰ ਨਹੀਂ ਵੈਸੇ ਨਾ ਇਤਰਾਜ਼ ਨਹੀਂ ਹੋਣਾ ਕੋਈ ਵੀ। ਚੱਲ ਕੋਈ ਗੱਲ ਦੇਖਦੀ ਹਾਂ। ਚੱਲ ਉੱਠਾਂ ਮੈਂ ਦੇਖਾਂ।
ਹਾਂ ਹਾਂ, ਵੱਡੀ ਨੂੰ ਤੇ ਕੰਮ ਕਰਨ ਵਾਸਤੇ ਹੀ ਆ, ਘਰ ਦੀ ਕੰਮ ਵਾਲੀ ਜੋ ਆ, ਫ੍ਰੀ ਦੀ ਮਿਲੀ ਆ ਤੁਹਾਨੂੰ, ਹਨਾ?
Oh my God.
ਕੀ ਹੋ ਗਿਆ ਤੈਨੂੰ?
ਕੀ ਹੋ ਗਿਆ ਵਾ ਇਹ ਪੁੱਛੋ, ਕੀ ਨਹੀਂ ਹੋਇਆ? ਕੀ ਕੀ ਉਹਨੂੰ ਕਹਿੰਦੇ ਸੀ, ਪੁੱਤ ਤੇਰੇ ਤੇ ਘੁੰਮਣ ਫਿਰਨ ਦੇ ਦਿਨ ਆ, ਤੂੰ ਤੇ ਘੁੰਮ ਫਿਰ।
ਕੀ ਨਹੀਂ ਹੋਇਆ ਦੱਸ ਦੇ।
ਜੇ ਉਹਦੇ ਘੁੰਮਣ ਫਿਰਨ ਦੇ ਦਿਨ ਆ, ਤੁਸੀਂ ਉਹਨਾਂ ਦੇ ਨਾਲ ਕਿਉਂ ਨਹੀਂ ਜਾਂਦੇ ਘੁੰਮਣ ਫਿਰਨ ਵਾਸਤੇ?
ਤੂੰ ਸ਼ੁਦੈਣ ਹੋ ਗਈ ਹੈ?
ਕਿਉਂ?
ਮੈਂ ਸੋਹਣੀ ਲੱਗਦੀ ਹਾਂ ਬੱਚਿਆਂ ਦੇ ਨਾਲ ਜਾਂਦੀ?
ਅੱਛਾ, ਗੱਲ ਵੀ ਸਹੀ ਆ, ਉਹਨਾਂ ਨੇ ਦੋਵਾਂ ਨੇ ਘੁੰਮਣ ਜਾਣਾ, ਤੁਸੀਂ ਚੰਗੇ ਲੱਗਦੇ ਜੇ? ਤੇ ਜਦੋਂ ਆਪਾਂ ਘੁੰਮਣ ਜਾਣਾ ਸੀਗਾ, ਉਦੋਂ ਕਿਤਨਾ ਸਾਡੇ ਨਾਲ ਤਿਆਰ ਹੋ ਜਾਂਦੇ ਸੀ।
ਤੂੰ ਨਾ ਪਾਗਲ ਹੋ ਗਈ ਹੈ।
ਮੈਂ ਨਹੀਂ ਪਾਗਲ ਹੋਈ, ਤੁਸੀਂ ਪਾਗਲ ਹੋ ਗਏ ਜੇ। ਕਿਤਨਾ ਉਹਨੂੰ ਬਾਹ ਛੱਡਿਆ ਤੇ ਮੇਰੇ ਵਾਰੀ ਗਿਆਰਾਂ ਦਿਨ ਹੋ ਗਏ ਆ ਕੰਮ ਕਰ ਲਾ, ਉਹ ਕਰ ਲਾ, ਤੇ ਉਹਦੇ ਵਾਰੀ ਕੀ ਹੋ ਗਿਆ?
ਮ- ਮੇਰੀ ਗੱਲ ਸੁਣ, ਉਹ ਹੋ ਗਈ ਛੋਟੀ।
ਸੁਣਾਓ। ਛੋਟੀ ਦੁੱਧ ਪੀਂਦੀ ਆ ਬੋਤਲ 'ਚ।
ਤੇ ਤੂੰ ਦੁੱਧ ਪੀਂਦੀ ਬੋਤਲ ਚ ਤੇ ਨੱਕਲ ਨਹੀਂ ਬੋਲਣ ਦੀ, ਕਿੱਦਾਂ ਬੋਲਦੀ ਆ?
ਹੂੰ, ਮੈਨੂੰ ਬੜੀ ਅਕਲ ਆ, ਅਕਲ ਤੇ ਮੈਨੂੰ ਲੱਗਦਾ ਤੁਹਾਨੂੰ ਆਣੀ ਚਾਹੀਦੀ ਆ। ਕਿਸ ਤਰ੍ਹਾਂ ਉਹਨੂੰ ਪੁੱਛ ਪੁੱਛ ਕਰਨ ਦੇ ਸੀਗੇ, ਤੇ ਜਦੋਂ ਮੇਰਾ ਟਾਈਮ ਸੀਗਾ ਉਦੋਂ ਤੇ ਬੜੇ ਤੇ ਹਿਟਲਰ ਬਣੇ ਸੀ।
ਤੇ ਤੈਨੂੰ ਡਾਂਗਾ ਮਾਰਦੀ ਸੀ ਮੈਂ?
ਉਹ ਟੰਗ ਨਾਲੋਂ ਘੱਟ ਵੀ ਨਹੀਂ ਕਰਦੇ ਸੀਗੇ।
ਨੀ ਤੈਨੂੰ ਵੀ ਥੋੜਾ ਲਾਡ ਨਹੀਂ ਕੀਤਾ, ਬਹੁਤ ਜ਼ਿਆਦਾ ਲਾਡ ਕੀਤਾ ਹੈ। ਅੱਜ ਤੂੰ ਆਫਰ ਦੀ ਪਈ ਹੈ।
ਪਤਾ ਨਹੀਂ ਕਿਹੜਾ ਲਾਡ ਆ ਜਿਹੜਾ ਮੈਨੂੰ ਹਜੇ ਤੱਕ ਨਹੀਂ ਸਮਝ ਆਇਆ। ਕੀ ਕਹਿੰਦੇ ਸੀਗੇ, ਤੇਰੇ ਕੂਲੇ ਕੂਲੇ ਹੱਥ ਆ, ਮੇਰੇ ਤੇ ਹੱਥ ਲੋਹੇ ਦੇ ਬਣੇ, ਉਹਦੇ ਤੇ ਹੈਗੇ ਰੂੰ ਦੇ।
ਕੁਛ ਟਾਈਮ ਪਾ ਕੇ ਨਾ ਤੂੰ ਆਪੇ ਸਮਝੇਂਗੀ ਕਿ ਮੇਰੀ ਸੱਸ ਨੇ ਬਿਲਕੁਲ ਮੈਨੂੰ ਸਹੀ ਤਰੀਕੇ ਲਾਇਆ ਵਾ।
ਹਾਂ ਹਾਂ, ਸਮਝ ਤੇ ਮੈਂ ਹੁਣ ਗਈ ਆ। ਕੀ ਕਹਿੰਦੇ ਸੀਗੇ ਜਦੋਂ ਮੈਨੂੰ ਚੌਂਕੇ ਚੜ੍ਹਨ ਲੱਗੇ ਸੀਗੇ, ਪੁੱਤ ਆ ਕੜਾਹ ਦੀ ਕੜਛੀ ਨੂੰ ਨਾ ਮੈਂ ਮਾੜਾ ਜਿਹਾ ਹੱਥ ਲਾਣਾ ਈ, ਮਾੜਾ ਜਿਹਾ। ਉਹ ਉਦੋਂ ਦਾ ਮਾੜਾ ਜਿਹਾ ਹੱਥ ਲੱਗਾ, ਅੱਜ ਤੱਕ ਮੇਰੇ ਹੱਥ ਦੇ ਵਿੱਚੋਂ ਕੜਛੀਆਂ ਨਹੀਂ ਛੁੱਟੀਆਂ।
ਤੇ ਵਧੀਆ ਸਗੋਂ ਨਹੀਂ ਨਿਕਲੀਆਂ ਤੇ।
ਕੀ?
ਕੀ ਦਾ ਮਤਲਬ ਕੀ ਹੈ? ਤੈਨੂੰ ਕੀ ਆਂ- ਕੀ ਆਂਦਾ ਸੀ? ਕੁਛ ਨਹੀਂ ਆਂਦਾ ਸੀ।
ਹਾਂ,
ਹੁਣ ਸਭ ਕੁਝ ਕਰ ਤੇ ਲੈਣੀ ਹੈ ਨਾ।
ਤੇ ਫਿਰ ਉਹਨੂੰ ਵੀ ਉਹੀ ਕੁਛ ਕਰੋ ਨਾ, ਕੀ ਪਤਾ ਉਹਨੂੰ ਵੀ ਕੁਛ ਨਾ ਆਂਦਾ ਹੋਵੇ।
ਉਹ ਮੱਤ ਤੂੰ ਦਈ ਉਹਨੂੰ।
ਹਾਂ, ਮੇਰੇ ਲਾਗੇ ਤੁਸੀਂ ਲੱਗਣ ਦੋ ਤੇ ਤਾਂ ਹੀ ਨਾ। ਆਪਣੇ ਘਰ ਵਾਲੇ ਕੋਲ ਵਿਆਹ ਕਰ, ਉਹਨੂੰ ਸਮਝਿਆ ਕਰ, ਉਹ ਸਮਝੇ ਆਪਣੇ ਘਰ ਵਾਲੇ ਨੂੰ, ਮੈਂ ਨਾ ਸਮਝਾਂ। ਮੈਨੂੰ ਬਾਰਾਂ ਬਾਰਾਂ ਵਜੇ ਤੱਕ ਤੇਰੀ ਰਸੋਈ 'ਚ ਵਾੜ ਛੱਡਦੇ ਜੇ
ਤੂੰ ਖਤਾ ਤੇ ਨਹੀਂ ਖਾਂਦੀ ਹੁਣ ਬਾਰਾਂ ਵਜੇ ਤੱਕ ਰਸੋਈ 'ਚ ਵੜੀ ਰਹਿੰਦੀ ਆ ਤੇ ਭਾਵੇਂ ਦਸ ਪਰੌਣੇ ਆ, ਤੂੰ ਕੱਲੀ ਭੁਗਤਾ ਲੈਣੀ ਆ।
ਆਪ ਤੁਸੀਂ।
ਤੇ ਉਹਨੂੰ ਵੀ ਬੇਟਾ ਮੇਰੀ ਗੱਲ ਸੁਣ, ਟਾਈਮ ਟਾਈਮ ਦੀ ਗੱਲ ਹੁੰਦੀ ਆ। ਉਦੋਂ ਟਾਈਮ ਕੁਛ ਹੋਰ ਸੀ, ਹੁਣ ਟਾਈਮ ਪੁੱਤਰ ਕੁਛ ਹੋਰ ਹੈ।
ਹਾਂ ਬਿਲਕੁਲ ਮੰਮੀ, ਵੱਡੀਆਂ ਨੂੰਹਾਂ ਵਾਰੀ ਟਾਈਮ ਕੁਛ ਹੋਰ ਹੁੰਦਾ ਵਾ ਤੇ ਛੋਟੀਆਂ ਨੂੰਹਾਂ ਵਾਰੀ ਟਾਈਮ ਬਦਲ ਜਾਂਦਾ, ਕਿਉਂਕਿ ਵਿਚਾਰੀਆਂ ਬੜੀਆਂ ਭੋਲੀਆਂ ਜਿਹੀਆਂ ਹੁੰਦੀਆਂ ਵਾ, ਲਾਡਲੀਆਂ ਹੁੰਦੀਆਂ ਵਾ, ਫੀਡਰ ਨਾਲ ਲੈ ਕੇ ਆਉਂਦੀਆਂ ਵਾ, ਫਿਰ ਤੁਸੀਂ ਮੂੰਹ ਨੂੰ ਲਾਣੀ ਹੁੰਦੀ ਆ ਉਹਦੇ, ਹਨਾ? ਇਹੋ ਹੀ ਗੱਲ ਆ ਨਾ।
ਤੇ ਤੇਰਾ ਦਿਮਾਗ ਹੋ ਗਿਆ ਖਰਾਬ ਤੇ ਮੇਰਾ ਨਹੀਂ ਹੋਇਆ ਜੇ।
ਮੇਰਾ ਦਿਮਾਗ ਖਰਾਬ ਨਹੀਂ ਹੋਇਆ, ਮੇਰਾ ਦਿਮਾਗ ਨਾ ਹੁਣ ਖੁੱਲ ਗਿਆ ਵਾ। ਮੈਨੂੰ ਤੇ ਜਿਹੜਾ ਐਵੇਂ ਕਿਸੇ ਨੂੰ ਉਧਰੋਂ ਬੁਲਾ ਲੈਂਦੇ, ਕਿਸੇ ਨੂੰ ਉਧਰੋਂ ਬੁਲਾ ਲੈਂਦੇ, ਮੇਰੀਆਂ ਸਹੇਲੀਆਂ ਵੀ ਆ ਜਾਣ, ਉਹ ਵੀ ਆ ਜਾਣ, ਸਾਰਾ ਭਾਰ ਮੇਰੇ ਸਿਰ ਤੇ ਆ।
ਤੇ
ਜਿਹੜੇ ਨਾ ਇੱਜ਼ਤ ਉੱਜ਼ਤ ਬਸ ਕਰੋ, ਜਿਹੜੇ ਆਂਢੀ ਗੁਆਂਢੀ ਬੁਲਾਣੇ ਘੱਟ ਕਰ ਲਓ। ਸਹੇਲੀਆਂ ਤੁਹਾਡੀਆਂ ਚੌਵੀ ਘੰਟੇ ਘਰੇ ਬੈਠੀਆਂ ਰਹਿੰਦੀਆਂ, ਚਾਹ ਪਾਣੀ ਸਾਰਾ ਕੁਝ ਮੈਂ ਕਰਾਂ।
ਦੇਖ ਪੁੱਤਰ, ਤੂੰ ਮੈਨੂੰ ਮਿਹਣਾ ਮਾਰਦੀ ਪਈ ਹੈ ਸਹੇਲੀਆਂ ਵੱਲੋਂ, ਤੇ ਜੇ ਮੇਰੀਆਂ ਸਹੇਲੀਆਂ ਆਂਦੀਆਂ, ਮੇਰੀਆਂ ਭੈਣਾਂ ਆਂਦੀਆਂ, ਜਾਂ ਮੇਰੇ ਪੇਕਿਓਂ ਆਂਦਾ, ਜਾਂ ਮੇਰੇ ਸਹੁਰੇ, ਸ਼ੋਭਾ ਵੀ ਤੇ ਤੇਰੀ ਕਰਦੇ ਆ। ਕਹਿੰਦੇ ਕਿਰਨ ਬਹੁਤ ਵਧੀਆ, ਅਸੀਂ ਜਾਂਦੇ ਆ, ਜਾਂਦੇ ਆ ਪਹਿਲਾਂ ਪਾਣੀ ਠੰਡੇ ਨਾਲ ਠੰਡਾ, ਤੱਤੇ ਨਾਲ ਤੱਤਾ, ਰੋਟੀ ਨਾਲ ਰੋਟੀ। ਮੇਰੀ ਥੋੜੀ ਇੱਜ਼ਤ ਕਰਦੀਆਂ ਪਈਆਂ, ਉਹ ਤੇਰੀ ਕਰਦੀਆਂ ਪਈਆਂ ਨਾ। ਐਸੇ ਤਰ੍ਹਾਂ ਹੀ ਪੁੱਤਰ ਤੂੰ ਉਹਨੂੰ ਵੀ ਸਿਖਾ। ਉਹਨੂੰ ਵੈਸੇ ਆਂਦਾ, ਕਹਿੰਦੀ ਮੈਨੂੰ ਸਭ ਕੁਛ ਹੈ, ਤੇ ਸ਼ੋਭਾ ਕਿਹਦੀ ਹੋਣੀ ਹੈ? ਤੇਰੀ। ਕਿ ਮੈਨੂੰ ਦੀਦੀ ਨੇ ਸਿਖਾਇਆ ਸਭ ਕੁਛ।
ਮੈਨੂੰ ਇਹ ਸ਼ੋਭਾ ਦੀ ਲੋੜ ਨਹੀਂ ਆ, ਇਹੋ ਜਿਹੀ ਸ਼ੋਭਾ ਤੁਸੀਂ ਉਹਨੂੰ ਕਿਉਂ ਨਹੀਂ ਦੇਂਦੇ? ਤੇ ਨਾਲੇ ਮੇਰੀ ਗੱਲ ਸੁਣੋ, ਮੈਨੂੰ ਤੇ ਪਿੱਛੋਂ ਕੰਮ ਕਰਨ ਦੀ ਆਦਤ ਹੀ ਨਹੀਂ ਸੀ। ਮੈਨੂੰ ਕੀ ਤੁਸੀਂ ਆ ਪੂਰਾ ਘਰ ਨਹੀਂ ਮੇਰੇ ਸਿਰ ਤੇ ਸੁੱਟਤਾ? ਉਹ ਤੇ ਕਹਿੰਦੀ ਆ ਕਿ ਮੈਂ ਪਿੱਛੋਂ ਕਰਦੀ ਆਨੀ ਆ।
ਹਾਂ, ਆ ਗਈ ਨਾ ਗੱਲ। ਤੂੰ ਪਿੱਛੋਂ ਕੰਮ ਨਹੀਂ ਕਰਦੀ ਸੀ ਤੇ ਕਿੱਥੇ ਸਿੱਖਿਆ ਹੀ ਆ ਕੇ? ਇੱਥੋਂ ਸਿੱਖਿਆ ਵਾ ਨਾ ਪੁੱਤ। ਐ ਨਾ ਸੋਚ, ਮੈਂ ਤੈਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਆ।
ਆ ਹਾ ਹਾ ਮੰਮੀ, ਸਦਕੇ ਜਾਵਾਂ ਤੁਹਾਡੇ ਤੋਂ।
ਤੇ ਮੈਂ ਵੀ ਸਦਕੇ ਜਾਵਾਂ ਤੇਰੇ ਤੋਂ।
ਜਿਹੜੀ ਮੈਂ ਨਹੀਂ ਸਿੱਖੀ ਸੀ ਨਾ, ਉਹਨੂੰ ਤੁਸੀਂ ਇੰਨਾ ਸਿਖਾਤਾ, ਇੰਨਾ ਸਿਖਾਤਾ, ਹੁਣ ਤੇ ਰਾਤੀ ਸੌਣ ਵੇਲੇ ਵੀ ਦਿਮਾਗ ਦੇ ਵਿੱਚ ਬਸ ਕੰਮ, ਸਵੇਰੇ ਕਿਹੜੀ ਸਬਜ਼ੀ ਬਣਾਉਣੀ ਆ, ਸ਼ਾਮੀ ਕਿਹੜੀ ਸਬਜ਼ੀ ਬਣਾਉਣੀ ਆ, ਉਹਨੇ ਕੀ ਖਾਣਾ, ਇਹਨੇ ਕੀ ਖਾਣਾ। ਤੇ ਜਿਹੜੀ ਵਿਚਾਰੀ ਸਿੱਖੀ ਆਈ ਹੈ ਨਾ, ਮੈਨੂੰ ਤੇ ਲੱਗਦਾ ਤੁਸੀਂ ਉਹਨੂੰ ਭਾ ਭਾ ਕੇ ਨਾ ਉਹਨੂੰ ਸਾਰਾ ਕੁਝ ਹੀ ਭੁਲਾ ਦੇਣਾ।
ਕੁਛ ਨਹੀਂ ਭੁੱਲਦਾ।
ਅੱਛਾ,
ਤੂੰ ਕਹਿੰਦੀ ਆ ਨਾ ਮੈਂ ਸੋਨੀ ਆ ਤੇ ਮੈਨੂੰ ਕੰਮ ਕੰਮ ਹੀ ਨਜ਼ਰ ਆਉਂਦਾ। ਇਹੀ ਸਮਝਦਾਰ ਨੂੰਹ ਦੀ ਨਿਸ਼ਾਨੀ ਹੁੰਦੀ ਹੈ।
ਇੰਨੀ ਸਮਝਦਾਰ ਨੂੰ ਫਿਰ ਉਹਨੂੰ ਵੀ ਬਣਾਓ ਨਾ, ਮੈਨੂੰ ਕਾਹਤੋਂ ਬਣਾਈ ਜਾਂਦੇ ਜੇ? ਹੁਣ ਉਹ ਵੀ ਇਸ ਘਰ ਦਾ ਹਿੱਸਾ ਵਾ, ਉਹ ਵੀ ਇਸ ਘਰ ਦੀ ਨੂੰਹ ਆ।
ਨੀ ਬਣ ਜਾਏਗੀ। ਇੱਧਰ ਵੇਖ, ਮੈਂ ਤੈਨੂੰ ਬਣਾਇਆ ਨਾ, ਤੂੰ ਉਹਨੂੰ ਬਣਾਉਣਾ ਮੈਂ।
ਇਹ ਗੱਲਾਂ ਨਾ ਮੈਨੂੰ ਬਾਰ-ਬਾਰ ਨਾ ਕਰੋ, ਤੂੰ ਉਹਨੂੰ ਬਣਾਉਣਾ। ਆਪਣੇ ਲਾਗੋਂ ਤੇ ਤੁਸੀਂ ਉਹਨੂੰ ਹਿੱਲਣ ਨਹੀਂ ਦਿੰਦੇ।
ਤੇ ਮੇਰੇ ਨਾਲ ਚਿ- ਚਿਪਕੀ ਹੋਈ ਫੈਵੀਕਵਿਕ ਵਕਨ।
ਚਿਪਕੀ ਹੋਈ ਆ। ਜੇ ਤੁਹਾਡੇ ਲਾਗੋਂ ਉੱਠ ਜਾਂਦੀ ਆ, ਫੇਰ ਤੁਸੀਂ ਕਹਿੰਦੇ ਜੇ ਆਪਣੇ ਘਰ ਵਾਲੇ ਲਾਗੇ ਬਹਿ ਜਾ। ਮੈਂ ਤੇ ਬਸ ਰਸੋਈ 'ਚ ਸੜਦੀ ਰਹਿੰਦੀ ਆ ਕੰਮ ਦੇ ਵਿੱਚ।
ਤੂੰ ਸੜ ਨਾ ਅਤੇ ਮੈਂ ਪੁੱਤ ਦੋ ਮੈਂ ਪੁੱਤ ਨਹੀਂ ਗਾ ਬੈਠ ਤੈਨੂੰ ਦੱਸਾਂ, ਮੇਰੀ ਗੱਲ ਸੁਣ।
ਉਹ ਮੈਂ ਨਹੀਂ ਬਹਿਣਾ।
ਭੱਟ ਤੇਰਾ ਕੀ ਲੱਗਦਾ?
ਦਿਓਰ ਆ, ਭਰਾਵਾਂ ਵਰਗਾ ਵਾ।
ਭਰਾਵਾਂ ਵਰਗਾ ਨਾ?
ਹਾਂਜੀ।
ਤੈਨੂੰ ਇੱਕ ਗੱਲ ਦੱਸਾਂ?
ਦੱਸੋ।
ਜਦੋਂ ਉਹਦਾ ਵਿਆਹ ਹੋਣਾ ਸੀ ਨਾ, ਤੇ ਮੈਨੂੰ ਪਤਾ ਕੀ ਕਹਿੰਦਾ ਸੀ?
ਹੂੰ।
ਕਹਿੰਦਾ ਮੰਮੀ, ਛੇ ਮਹੀਨੇ ਨਾ ਮੇਰੀ ਜਨਾਨੀ ਕੋਲੋਂ ਨਾ ਕੰਮ ਨਾ ਕਰਾਣਾ।
ਕੀ ਕਹਿੰਦਾ ਸੀ? ਅੱਛਾ, ਕਿਉਂ?
ਤੇ ਮੈਨੂੰ ਕਿਉਂਕਿ ਉਹਨੂੰ ਰੀਝ ਬੜੀ ਪੁੱਤਰ।
ਅੱਛਾ, ਰੀਝ ਬੜੀ ਆ। ਮੇਰੀ ਗੱਲ ਸੁਣੋ ਮੰਮੀ, ਆ ਕਾਸ਼ਵੀ ਦੇ ਪਾਪਾ ਨੂੰ, ਗੋਲਡੀ ਨੂੰ, ਤੁਹਾਡੇ ਵੱਡੇ ਮੁੰਡੇ ਨੂੰ, ਉਹਨੂੰ ਨਹੀਂ ਰੀਝ ਹੈਗੀ ਕਿ ਮੇਰੀ ਜਨਾਨੀ ਛੇ ਮਹੀਨੇ ਬਹਿ ਕੇ ਖਾਵੇ?
ਹਾਏ ਰੱਬਾ, ਮੇਰੇ ਤਾਂ ਢਿੱਡ 'ਚ ਪੀੜ ਹੋਣ ਲੱਗ ਪਈ।
ਅੱਛਾ, ਢਿੱਡ ਮੰਮੀ ਇੱਥੇ ਜੇ, ਗਲਤ ਪੀੜ ਹੁੰਦੀ ਤੁਹਾਡੇ।
ਅੱਜ ਤੱਕ ਨਾ ਤੂੰ ਕਦੀ ਬੋਲੀ ਨਹੀਂ ਸੀ, ਤੇ ਨਾ ਮੈਨੂੰ ਢਿੱਡ ਦਾ ਪਤਾ ਲੱਗਦਾ ਪਈ ਤੇ ਨਾ ਮੈਨੂੰ ਸਿਰ ਦਾ ਪਤਾ ਲੱਗਦਾ ਪਿਆ।
ਹੁਣ ਪਤਾ ਲੱਗਾ ਕਿ ਨਹੀਂ, ਕਿ ਹਜੇ ਵੀ ਆਪਣੀ ਦਲਾਰੀ ਨੂੰ ਨਾ ਕੋਈ ਸਲਾਹ ਸਲੂਹ ਕਰਨੀ ਹੈ?
ਤੂੰ ਬਹੁਤ ਜ਼ਿਆਦਾ ਬੋਲਣ ਲੱਗ ਪਈ ਆ। ਤੈਨੂੰ ਮੈਂ ਦੱਸਾਂ, ਤੈਨੂੰ ਮੈਂ ਹਜੇ ਵੀ ਕਹਿਣ ਡਈ, ਮੈਂ ਪਿਆਰ ਪੁੱਤ ਤੈਨੂੰ ਵੀ ਕਰਦੀ ਆ, ਤੈਨੂੰ ਗਲਤ ਫਹਿਮੀ ਐ।
ਸੱਚੀ ਮੈਨੂੰ ਪਿਆਰ ਕਰਦੇ ਜੇ?
ਆਹੋ।
ਤੇ ਫਿਰ ਉਹਨੂੰ ਕਹੋ ਆ ਜਿਹੜੇ ਭਾਂਡੇ ਭੁੰਡੇ ਹੈਗੇ ਨਾ, ਉਹ ਧੋ ਲਵੇ ਫਟਾਫਟ, ਤੇ ਆਹ ਕੀ ਕਹਿੰਦੇ ਸਬਜ਼ੀ ਆ ਉਹ ਕੱਟ ਕੇ ਫਟਾਫਟ ਬਣਾ ਲਵੇ, ਤੇ ਕੀ ਕਹਿੰਦੇ ਆ ਅਹ, ਹੋਰ ਕੀ ਕੀ ਆਟਾ ਵੀ ਗੁੰਨ ਦੇਵੇ, ਤੇ ਰਾਤ 'ਚ ਕੀ ਖਾਣਾ ਵਾ ਮੈਂ ਉਹਨੂੰ ਦੱਸਾਂਗੀ। ਆਖਿਰਕਾਰ ਮੈਂ ਉਹਦੀ ਵੱਡੀ ਭੈਣਾਂ ਵਰਗੀ ਆ ਨਾ। ਤੂੰ ਹੀ ਕਿਹਾ ਵਾ ਤੂੰ ਸਿਖਾਣਾ, ਤੂੰ ਸਿਖਾਣਾ, ਫਿਰ ਹੁਣ ਮੈਂ ਹੀ ਤੇ ਉਹਨੂੰ ਸਿਖਾਣਾ ਵਾ, ਮੇਰਾ ਹੀ ਤੇ ਫਰਜ਼ ਹੈਗਾ ਕਿ ਮੈਂ ਉਹਨੂੰ ਸਿਖਾਵਾਂ।
ਭੈਣਾ, ਤੇਰੇ ਕੋਲੋਂ ਤੇ ਰੱਬ ਹੀ ਬਚਾਵੇ।
ਰੱਬ ਨਹੀਂ ਬਚਾਏ ਮੰਮੀ, ਮੈਂ ਬਚਾਨੀ ਤੁਹਾਨੂੰ।
ਤੁਸੀਂ ਵੀ ਬਹਿ ਜਾਓ ਉੱਧਰ, ਆ ਜਾਓ।
ਤੁਸੀਂ ਦੋਨੋਂ ਜਾਣੇ ਮੇਰੀ ਗੱਲ ਸੁਣ ਲਓ, ਤੁਸੀਂ ਕੋਈ ਕੰਮ ਨਹੀਂ ਕਰਨਾ ਅੱਜ ਤੋਂ ਬਾਅਦ, ਘਰ ਦੀ ਸਾਰੀ ਜ਼ਿੰਮੇਵਾਰੀ ਮੇਰੀ ਏ।
ਅੱਛਾ, ਮਤਲਬ ਕਿ ਹੁਣ ਘਰ ਦਾ ਸਾਰਾ ਕੰਮ ਤੂੰ ਇਕੱਲੀ ਨੇ ਕਰਿਆ ਕਰਨਾ?
ਹਾਂਜੀ, ਮੈਂ ਇਕੱਲੀ ਨੇ ਕਰਿਆ ਕਰਨਾ। ਇੰਨੀ ਦੇਰ ਤੋਂ ਦੀਦੀ ਤੁਸੀਂ ਕੰਮ ਕਰਦੇ ਪਏ ਸੀ ਨਾ, ਹੁਣ ਮੈਂ ਕਰਾਂਗੀ। ਮੈਨੂੰ ਬੜੀ ਰੀਝ ਸੀ ਕਿ ਮੇਰੀ ਵੱਡੀ ਭੈਣ ਹੋਏ, ਬਟ ਨਹੀਂ, ਮੈਨੂੰ ਜਠਾਣੀ ਦੇ ਰੂਪ 'ਚ ਵੱਡੀ ਭੈਣ ਮਿਲੀ ਏ। ਠੀਕ ਹੈ, ਤੇ ਜਠਾਣੀ ਬੈਠੇਗੀ ਤੇ ਦਰਾਣੀ ਬਣਾਏਗੀ ਤੇ ਨਾਲ ਖਵਾਏਗੀ।
ਦੱਸੋ।
ਲੈ ਮੇਰੀ ਗੱਲ ਸੁਣ, ਤੂੰ ਇਕੱਲੀ ਨੇ ਕੰਮ ਕਿਉਂ ਕਰਨਾ? ਇਸ ਤਰ੍ਹਾਂ ਕਰਦੇ ਹਾਂ, ਆਪਾਂ ਦੋਵੇਂ ਰਲ ਕੇ ਕੰਮ ਕਰਦੇ ਹਾਂ। ਮੰਮੀ ਮੇਰੀ ਗੱਲ ਸੁਣੋ, ਹੁਣ ਨਾ ਤੁਸੀਂ ਆਪਣੀ ਕੁਰਸੀ ਤੋਂ ਹਿੱਲਿਓ ਨਾ, ਆਰਾਮ ਨਾਲ ਬੈਠਿਓ ਤੇ ਆਪਾਂ ਦੋਵਾਂ ਨੇ ਸਾਰਾ ਕੰਮ ਕਰਨਾ। ਚੱਲ ਚੱਲ ਪਾਇਲ, ਮੇਰੀ ਗੱਲ ਸੁਣ।
ਚਲੋ ਆਓ। ਹਾਂਜੀ, ਚਲੋ ਆ ਜਾਈਏ।
ਚੱਲ ਆ ਜਾ, ਆ ਜਾ, ਆ ਜਾ, ਆ ਜਾ।
ਹਾਏ ਹਾਏ, ਫਿਟੇ ਮੂੰਹ ਇਹਨਾਂ ਦਾ। ਛੋਟੀ ਪਿੱਛੇ ਮੈਂ ਵੱਡੀ ਨਾਲ ਲੜਨ ਡਈ ਆ ਕਿ ਕੋਈ ਗੱਲ ਨਹੀਂ, ਉਹਨੂੰ ਕੰਮ ਤੇ ਹਜੇ ਨਹੀਂ ਕਰਾਣਾ। ਦੋਨੇ ਘਿਓ ਖਿਚੜੀ ਇੱਕ ਹੋ ਕੇ ਜੱਫੀਆਂ ਪਾ ਕੇ ਤੁਰ ਪਈਆਂ, ਤੇ ਮੈਨੂੰ ਕਹਿੰਦੀ ਆ, ਮੰਮੀ ਤੁਸੀਂ ਆਰਾਮ ਨਾਲ ਆਪਣੀ ਕੁਰਸੀ ਸਾਂਭੋ। ਚਲੋ ਮੈਂ ਵੀ ਆਪਣੀ ਕੁਰਸੀ ਹੀ ਸਾਂਭਦੀ ਹਾਂ, ਦੇਖਦੀ ਹਾਂ।